ਉਨੱਤੀ ਦਸੰਬਰ, ਚਮਕੌਰ ਪਿੱਛੇ ਰਹਿ ਗਿਆ, ਸ਼ਹੀਦੀਆਂ ਯਾਦਾਂ ਬਣ ਗਈਆਂ ਅਤੇ ਅੱਗੇ ਸੀ ਮਾਛੀਵਾੜਾ ਦਾ ਘਣਾ ਜੰਗਲ। ਇੱਕ ਪਾਸੇ ਪੁੱਤਰਾਂ ਦੀ ਸ਼ਹੀਦੀ ਦਾ ਦਰਦ, ਦੂਜੇ ਪਾਸੇ ਦੁਸ਼ਮਣ ਦੀ ਘੇਰਾਬੰਦੀ। ਗੁਰੂ ਗੋਬਿੰਦ ਸਿੰਘ ਜੀ ਇਕੱਲੇ ਸਨ, ਨਾ ਫੌਜ, ਨਾ ਸਹਾਰਾ, ਪਰ ਜੋ ਉਹਨਾਂ ਕੋਲ ਸੀ ਉਹ ਸਭ ਤੋਂ ਵੱਡੀ ਤਾਕਤ ਸੀ, ਵਾਹਿਗੁਰੂ ਤੇ ਅਟਲ ਵਿਸ਼ਵਾਸ। ਰਾਤ ਦੀ ਖਾਮੋਸ਼ੀ, ਜੰਗਲ ਦੀ ਤਨਹਾਈ ਤੇ ਦਿਲ ਵਿੱਚੋਂ ਨਿਕਲਦੀ ਆਵਾਜ਼, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਸਿਰਫ ਬਾਣੀ ਨਹੀਂ ਸੀ, ਇਹ ਇੱਕ ਪਿਤਾ ਦਾ ਦਰਦ, ਇੱਕ ਗੁਰੂ ਦੀ ਤਕਲੀਫ ਅਤੇ ਇੱਕ ਸਿੱਖੀ ਦੀ ਪੁਕਾਰ ਸੀ। ਉਨੱਤੀ ਦਸੰਬਰ ਸਾਨੂੰ ਸਿਖਾਉਂਦਾ ਹੈ ਕਿ ਇਕੱਲਾਪਨ ਕਮਜ਼ੋਰੀ ਨਹੀਂ ਹੁੰਦਾ, ਦਰਦ ਵਿੱਚੋਂ ਹੀ ਰਾਹ ਨਿਕਲਦਾ ਹੈ ਅਤੇ ਗੁਰੂ ਕਦੇ ਇਕੱਲੇ ਨਹੀਂ ਹੁੰਦੇ ਜਦੋਂ ਵਾਹਿਗੁਰੂ ਨਾਲ ਹੁੰਦਾ ਹੈ। ਅੱਜ ਜਦੋਂ ਅਸੀਂ ਇਸ ਦਿਨ ਨੂੰ ਯਾਦ ਕਰਦੇ ਹਾਂ, ਸਾਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ ਕਿ ਅਸੀਂ ਮੁਸ਼ਕਲਾਂ ਵਿੱਚ ਵੀ ਗੁਰੂ ਵਰਗਾ ਧੀਰਜ ਰੱਖ ਸਕਦੇ ਹਾਂ? ਮਾਛੀਵਾੜਾ ਦਾ ਜੰਗਲ ਸਿੱਖੀ ਦੀ ਸਭ ਤੋਂ ਖਾਮੋਸ਼ ਪਰ ਸਭ ਤੋਂ ਉੱਚੀ ਆਵਾਜ਼ ਬਣ ਗਿਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।